ਬੇਜਵਾਨ ਜਾਨਵਰਾਂ ਨੂੰ ਮਾਰਦੇ ਆ ਇਹਨੂੰ ਵੱਢ ਕੇ ਖਾ ਲਿਆ ਉਹਨੂੰ ਵੱਢ ਕੇ ਖਾ ਲਿਆ ਆ ਖਾ ਲਿਆ ਉਹ ਖਾ ਲਿਆ ਹੂੰ ਨੌਨ ਵੇਜ ਫਿਰ ਤੁਹਾਡੇ ਅੰਦਰ ਧਰਮ ਦਾ ਨਿਵਾਸ ਨਹੀਂ ਹੋ ਸਕਦਾ ਪਰ ਤਖਤ ਸਾਹਿਬ ਤੇ ਤੇ ਚਟਕਾ ਵਰਤਿਆ ਜਾਂਦਾ ਹਜੂਰ ਸਾਹਿਬ ਜੀ ਉਹ ਮਨਮਤ ਹੈ ਤਦੇ ਅੱਜ ਤੁਸੀਂ ਵੇਖ ਰਹੇ ਆਂ ਕਿ ਚੰਨ ਚੜ੍ਹਿਆ ਹੋਵੇ ਹੂੰ ਉਹਦਾ ਪ੍ਰਕਾਸ਼ ਨਾ ਆਵੇ ਦਾ ਹੋ ਸਕਦਾ ਜਿਨ੍ਹਾਂ ਦੀ ਚੜ੍ਹਦੀ ਕਲਾ ਹੋਵੇ ਸੱਚੀ ਹੂੰ ਉਹ ਤੇ ਪੱਕੀ ਗੱਲ ਆ ਗੱਜਣ ਕੇ ਸੰਸਾਰ ਤੇ ਉਹਨਾਂ ਦਾ ਰੁਤਬਾ ਬੋਲੇਗਾ ਹੂੰ ਤੁਸੀਂ ਸਿੱਖੀ ਦੇ ਵਿੱਚ ਜੋ ਲੋਕ ਝਟਕਾ ਇਸਤੇਮਾਲ ਕਰਦੇ ਆ ਖਾਂਦੇ ਨੇ ਉਹਨੂੰ ਮਨਮਤ ਮੰਨਦੇ ਹੋ ਅਸੀਂ ਮੰਨਦੇ ਨਹੀਂ ਇਹ ਸਿੱਧ ਹੈ ਗੁਰੂ ਸਾਹਿਬ ਵੱਲੋਂ ਹਵਾਲਾ ਹੈ ਕਿਤੇ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਚਾਹੇ ਸ੍ਰੀ ਦਸਮ ਪਤਿਸ਼ਾ ਦੀ ਬਾਣੀ ਐ ਸ੍ਰੀ ਸਰਬਲੋ ਪ੍ਰਕਾਸ਼ ਐ ਕਿਤੇ ਵੀ ਮਾਸ ਖਾਣ ਦੀ ਆਗਿਆ ਨਹੀਂ ਦਿੱਤੀ ਹੋਈ ਚਾਹੇ ਉਹ ਸਾਡੇ ਸਤਕਾਰਯੋਗ ਜਥੇਦਾਰ ਸਾਹਿਬ ਨੇ ਵੀ ਕਹ ਰਿਹਾ ਸੀ ਵੀ ਖਾ ਸਕਦੇ ਆ ਕਿਤੇ ਨਹੀਂ ਹੈਗਾ ਇੱਕ ਸਮਾਂ ਸੀ ਭਰਾ ਜੀ 10 ਸਾਲ ਪਿਛੇ ਅਸੀਂ ਚਲੇ ਜੇ ਸਾਡਾ ਹਿਰਦਾ ਫਰੋਲਦਾ ਹਮ ਗਲਤੀ ਨਾਲ ਕੋਈ ਪਰਿਵਾਰ ਦਾ ਮੈਂਬਰ ਜੇ ਪੇਸਟਰੀ ਖਾ ਲੈਂਦਾ ਸੀ ਨਾ ਕੇਕ ਹਮ ਜਦੋਂ ਪਤਾ ਲੱਗਦਾ ਸੀ ਵੀ ਇਹਦੇ ਚ ਆਂਡਾ ਆ ਹਮ ਤਾਂ ਧਰੋਂਦੇ ਹੁੰਦੇ ਸੀ ਲੋਕ ਯਾਰ ਹੁਣ ਗਲਤੀ ਹੋ ਗਈ ਹੁਣ ਦੁਬਾਰਾ ਜਾਣਾ ਪੈਣਾ ਅਮਰ ਸ਼ਕਨਾ ਸੀ ਕਿਤੇ ਕਟਸ਼ੀ ਲੱਗ ਜਣੀ ਕੋਈ ਮੀਟ ਖਾਣ ਵਾਲਾ ਬੰਦਾ ਉਹਦੇ ਘਰ ਚਲ ਜਣਾ ਉਹ ਲੋਕ ਪਾਣੀ ਨਹੀਂ ਸੀ ਪੀਂਦੇ ਲੋ ਹੂੰ ਇਨਾ ਪਰਹੇਜ਼ ਹੁੰਦਾ ਸੀ ਤੁਸੀਂ ਖੁਦ ਸੁਣਿਆ ਵੀ ਹੋਣਾ ਬਿਲਕੁਲ ਇਨਾ ਚੀਜ਼ਾਂ ਦੇ ਵਿੱਚੋਂ ਅਸੀਂ ਬਾਹਰ ਨਿਕਲਣਾ ਸੀ ਅਸੀਂ ਇਨਸਾਨ ਬਣਨਾ ਸੀ ਮਾਲਪਕ ਖਾਣਿਆਂ ਦੇ ਵਿੱਚੋਂ ਨਸ਼ਿਆਂ ਦੇ ਵਿੱਚੋਂ ਵਕਾਰਾਂ ਦੇ ਵਿੱਚੋਂ ਧਰਮ ਨੇ ਸਾਨੂੰ ਬਾਹਰ ਕੱਢਣਾ ਸੀ। ਹੂੰ ਇਹ ਸਾਰੀਆਂ ਚੀਜ਼ਾਂ ਧਰਮ ਦੇ ਵਿੱਚ ਲਿਆ ਕੇ ਰੱਖ ਦਿੱਤੀਆਂ। ਉਹ ਕਹਿੰਦੇ ਵੀ ਮਾਰਸ਼ਲ ਕੋਮਾ ਸਿੱਖ ਜੰਗ ਲੜਨ ਦੇ ਲਈ ਮਾਸ ਖਾਣਾ ਪਊਗਾ। ਜਿਹੜਾ ਬੰਦਾ ਕਹਿੰਦੇ ਬੱਕਰਾ ਨਹੀਂ ਝਟਕਾ ਸਕਦਾ ਉਹ ਜੰਗ ਕਿਵੇਂ ਲੜੂਗਾ? ਇਹ ਦਲੀਲਾਂ ਨੇ ਉਹਨਾਂ ਦੀ। ਕੋਈ ਕੀੜੀ, ਕੋਈ ਕਾਡਾ ਸਾਡੇ ਜੇ ਤੇ ਅਸੀਂ ਧਿਆਨ ਨਹੀਂ ਦਿੱਤਾ ਅਨਜਾਣਪੁਣੇ ਚ ਹੋ ਗਿਆ ਉਹ ਪਰਮਾਤਮਾ ਦੀ ਖੇਡ ਆ। ਹੂੰ ਜੇ ਸਾਨੂੰ ਡਰਾਈਵ ਕਰਦੇ ਵੀ ਲੱਗ ਜਾਂਦਾ ਵੀ ਕੋਈ ਕੀੜਾ ਜਾਂ ਇਦਾਂ ਦੀ ਕੋਈ ਚੀਜ਼ ਅੱਗੇ ਆ ਰਹੀ ਆ ਅਸੀਂ ਉਹਦੇ ਤੇ ਟਾਇਰ ਨਹੀਂ ਲਗਾਉਂਦੇ ਲੇਕਿਨ ਜੇ ਕੋਈ ਸਮਾਜ ਦਾ ਦੁਸ਼ਮਣ ਆ ਕੋਈ ਦੁਸ਼ਟਾ ਬਹੁਤ ਉਹ ਪਾਪ ਕਰ ਰਿਹਾ ਆ ਭੜੇ ਲੋਕਾਂ ਦਾ ਬਹੁਤ ਨੁਕਸਾਨ ਕਰ ਰਿਹਾ ਆ ਹੂੰ ਤਾਂ ਜਿਹੜੇ ਦਾਲ ਫੁਲਕੇ ਖਾਣ ਵਾਲੇ ਵੀ ਆ ਨਾ ਜੀ ਉਹ ਉਹਨਾਂ ਦੁਸ਼ਟਾਂ ਨੂੰ ਉਹਨਾਂ ਦੀ ਬੋਟੀ-ਬੋਟੀ ਕਰਕੇ ਟੁਕਰੀ ਚ ਪਾ ਸਕਦੇ ਇਹਨਾਂ ਦਮ ਰੱਖਦੇ ਨੇ ਬੱਬਰ ਖਾਲਸਾ ਆਰਗੇਨਾਈਜੇਸ਼ਨ ਜਿਨ੍ਹਾਂ ਨੇ ਜ਼ੁਲਮ ਦਾ ਟੱਕਰਾ ਕੀਤਾ ਸੀ ਸਾਰੇ ਬਿਆਛਣੋ ਸੀ ਸਾਡੀ ਮਦਰ ਦਾ ਜਦੋਂ ਵਿਆਹ ਹੋਇਆ ਹਮ 11 ਬੰਦਿਆਂ ਦੀ ਬਰਾਤ ਸੀ ਅਲਾਉ ਨਹੀਂ ਸੀ ਕਰਦੇ ਵੱਧ ਤਾਂ ਕਿ ਕੁੜੀ ਵਾਲਿਆਂ ਦੇ ਉੱਤੇ ਖਰਚਾ ਦਾ ਲੋਡ ਨਾ ਆਵੇ ਪਰੇਸ਼ਾਨ ਨਾ ਹੋਣ ਅਗਲੇ ਜੇ ਵਿਆਹ ਦੇ ਵਿੱਚ ਮੀਟ ਕਿਤੇ ਬਣਦਾ ਉਹਨਾਂ ਨੂੰ ਸੂ ਲੱਗ ਗਈ ਹਮ ਉਹ ਹਾਲ ਕਰਦੇ ਸੀ ਉਹ ਦੋਨੇ ਪਰਿਵਾਰਾਂ ਦਾ ਨਾਲੇ ਗੋਹਾ ਕੋਲ ਦਿੰਦੇ ਸੀ ਹੂੰ ਇਹ ਸਾਡੀ ਮਦਰ ਨੇ ਸਾਨੂੰ ਖੁਦ ਦੱਸਿਆ ਹੋਇਆ ਦਾਜ ਨਹੀਂ ਸੀ ਅਲਾਉਡ ਉਸ ਟਾਈਮ ਹੂੰ ਲੋਕ ਚੋਰੀ ਚਿਪੇ ਕੋਈ ਫ੍ਰਿਜ ਜਾਂ ਕੁਲਰ ਦੇ ਕੇ ਆਉਂਦੇ ਸੀ ਰਾਤੋਂ ਰਾਤ ਐਨੇ ਅਸੂਲ ਪੱਕੇ ਸੀ ਹੂੰ ਜਦੋਂ ਤਖਤਸ਼ਰੀ ਅਕਾਲ ਸਾਹਿਬ ਤੇ ਉੱਤੇ ਹਮਲਾ ਕੀਤਾ ਗਿਆ ਜ਼ਾਲਮਾਂ ਲੋਕ ਅੰਦਰ ਜਿਹੜੇ ਸੂਰਮੇ ਸ਼ਹੀਦ ਹੋਏ ਆ ਹੂੰ ਉਹਨਾਂ ਦੇ ਨਾਮ ਕੁਝ ਹੋਰ ਵੀ ਖਾਸ ਚੀਜ਼ ਲੱਭੀ ਆ ਫੌਜ ਨੂੰ ਉਸੇ ਬੋਰੀਆਂ ਹੂੰ ਪੁੱਜੇ ਚਣਿਆਂ ਦੀਆਂ ਪੁੱਜੇ ਚਣੇ ਛੱਕ ਕੇ ਤੇ ਜਲ ਛੱਕ ਕੇ ਉਹਨਾਂ ਨੇ ਐਡਾ ਵੱਡਾ ਟੱਕਰਾ ਕੀਤਾ ਅਸੀਂ ਆਪਣੇ ਆਪ ਨੂੰ ਮਾਰਨਾ ਆਪਣੀਆਂ ਖੁਆਇਸ਼ਾਂ ਨੂੰ ਮਾਰਨਾ ਹੂੰ ਆਪਣੀਆਂ ਚਾਹਤਾਂ ਨੂੰ ਮਾਰਨਾ ਇੱਥੇ ਲੋਕ ਮੂੰਹ ਦੇ ਸਵਾਦ ਵਾਸਤੇ ਉਹ ਜਾਨਵਰਾਂ ਨੂੰ ਮਾਰ ਰਹੇ ਨੇ ਉਹ ਕਹਿੰਦੇ ਕਿ ਨਾਂ ਪਿੱਛੇ ਸਿੰਘ ਲੱਗਦਾ ਸ਼ੇਰ ਦੀ ਖੁਰਾਕ ਆ ਮੀਟ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜੀ ਜਿੱਥੇ ਇੱਕ ਪੰਕਤੀ ਆਂਦੀ ਆਂ ਬੀ ਸਿੰਘ ਰੁਚੇ ਸਦ ਭੋਜਨ ਮਾਸ ਅੱਗੇ ਗੁਰੂ ਗ੍ਰੰਥ ਸਾਹਿਬ ਜੀ ਦੀ ਪੰਕਤੀ ਇਹ ਵੀ ਆਉਂਦੀ ਆਂ ਬੀ ਜਿਹੜੇ ਲੋਕ ਸ਼ੇਰਾਂ ਦਾ ਭੋਜਨ ਕਰਦੇ ਨੇ ਹੂੰ ਉਸ ਟਾਂ ਮੈਨੂੰ ਪੰਕਤੀ ਯਾਦ ਨਹੀਂ ਆ ਰਹੀ ਮੋਬਾਈਲ ਦੇ ਵਿੱਚ ਹੂੰ ਜਿਹੜੇ ਲੋਕ ਸ਼ੀਰਾਂ ਦਾ ਭੋਜਨ ਕਰਦੇ ਨੇ ਉਹ ਧਰਮੀ ਨਹੀਂ ਉਹ ਠੱਗ ਨੇ ਮਹਾਰਾਜ ਨੇ ਠੱਗਿਆ ਇਹਦੇ ਚ ਅਸੀਂ ਜੋ ਵੀ ਦਲੀਲ ਦੇਾਂਗੇ ਉਹ ਗੁਰੂ ਗ੍ਰੰਥ ਸਾਹਿਬ ਜੀ ਵੱਲੋਂ ਹੋਏਗੀ ਕਿਉਂਕਿ ਸਾਡੇ ਉਸਤਾਦ ਸਾਡੇ ਮਾਲਕ ਸਭ ਕੁਝ ਗੁਰੂ ਗ੍ਰੰਥ ਸਾਹਿਬ ਜੀ ਨੇ ਅਸੀਂ ਆਪਣੀ ਸੋਚ ਨਹੀਂ ਰੱਖਾਂਗੇ ਸਿੱਖਾਂ ਨੂੰ ਇੱਕੋ ਹਦਾਇਤ ਹੈ ਇੱਕੋ ਹੁਕਮ ਹੈ ਉਹ ਗੁਰਮਤਿ ਆ ਗੁਰੂ ਦੀ ਮਤ ਅਸੀਂ ਆਪਣਾ ਦਿਮਾਗ ਨਹੀਂ ਲਾ ਸਕਦੇ 2015 ਦੇ ਵਿੱਚ ਜਦੋਂ ਅਸੀਂ ਸਪੋਰਟਸ ਦੇ ਵਿੱਚ ਸੀਗੇ ਬਲੂ ਰਿਬਨ ਗੇਮ ਸੀ 100 200 ਮੀਟਰ ਦੀ ਪੰਜਾਬ ਸਟੇਟ ਦੀ ਅਸੀਂ ਤਿਆਰੀ ਕਰਦੇ ਸੀ ਹੂੰ ਥੋੜੀ ਜੀ ਸਰੀਰ 'ਚ ਵੀਕਨੈਸ ਆਈ ਤੇ ਅਸੀਂ ਜੋ ਸਾਡੇ ਗੁਰੂ ਘਰ ਦੇ ਵਿੱਚ ਮੈਂਬਰ ਸੀਗੇ ਜੋ ਮੋਦਬਾਰ ਸੀ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਵੀ ਕੀ ਅਸੀਂ ਮਾਸ ਛੱਕ ਸਕਦੇ ਹੂੰ ਉਹ ਕਹਿੰਦੇ ਹਾਂਜੀ ਛੱਕ ਸਕਦੇ ਕੋਈ ਗੱਲ ਹੀ ਨਹੀਂ ਮੇਰੀ ਜ਼ਿੰਦਗੀ ਦਾ ਉਹ ਡਾਰਕ ਫੇਸ ਸੀ ਸਿਰਫ ਥੋੜੇ ਦਿਨ ਮੈਂ ਬਾਸ ਸਕਿਆ ਹੋਣਾ ਛਡਕਾ ਪ੍ਰਾਜੀ ਜੋ ਮੈਨੂੰ ਬਾਣੀ ਪੜ੍ਹ ਕੇ ਰਸ ਆਉਂਦਾ ਸੀ ਜੋ ਆਨੰਦ ਆਉਂਦਾ ਸੀ ਜੋ ਖੁਸ਼ੀ ਮਿਲਦੀ ਸੀ ਜੋ ਸਰੂਰ ਚੜਦਾ ਸੀ ਮਾਂ ਨੇ ਕਿਹਾ ਪੁੱਤ ਕੀ ਕਰਦਾ ਮੈਂ ਡੋਸ ਬਸ ਕੀਰਤਨ ਹੋ ਰਿਹਾ ਆਨੰਦ ਦੀ ਆਨੰਦ বাজ ਰਿਹਾ ਉਹ ਨੀਰਾ ਦਿਲ ਪੱਥਰ ਹੋ ਚੁੱਕਿਆ ਸੀ ਇੰਨਾ ਕਰੋਧ ਦੇ ਪੜਾਂਬਰ ਇੰਨਾ ਗੁੱਸਾ ਆਊਟ ਆਫ ਕੰਟਰੋਲ ਹੂੰ ਜਿੱਥੇ ਮੈਂ 4 ਘੰਟੇ ਸੌਂਦਾ ਸੀ ਉੱਥੋਂ ਮੈਨੂੰ 8 ਘੰਟੇ ਸੌਂ ਕੇ ਵੀ ਹੋਸ਼ ਨਹੀਂ ਸੀ ਹੁੰਦੀ ਅਮਰ ਵੀ ਸਾਡੇ ਬੱਚੇ ਸਿੱਖ ਲੈਣ ਸਿੱਖੀ ਦੇ ਵਿੱਚ ਆ ਜਾਣ ਧਰਮ ਦੇ ਨਾਲ ਜੁੜ ਜਾਣ ਸਿੱਖਿਆ ਵਾਸਤੇ ਉਹ ਭੇਜਦੇ ਸੀਗੇ ਕਿੰਨਾ ਕੋਲ ਭੇਜਦੇ ਸੀ ਅਸੀਂ ਨਾਮ ਨਹੀਂ ਲਵਾਂਗੇ ਫਿਰ ਕਹਿਣਗੇ ਵੀ ਸਾਨੂੰ ਟਾਰਗੇਟ ਕਰਦੇ ਆ ਅੱਗੋਂ ਸਾਡੇ ਜਿਹੜੇ ਮਾਪੇ ਸਾਡੇ ਨਾਲ ਲਿੰਕ 'ਚ ਸੀਗੇ ਫੋਰਨ ਤੋਂ ਫੋਨ ਆਇਆ ਦਿੱਲੀ ਤੋਂ ਫੋਨ ਆਇਆ ਕਿ ਸਾਡੇ ਬੱਚੇ ਮੈਂਟਲੀ ਅਫਸਰਟ ਹੋ ਗਏ ਨੇ 6 ਮਹੀਨੇ ਹੋ ਗਏ ਨੇ ਸਾਡੇ ਬੱਚੇ ਪੈਰਾਂ ਤੇ ਨਹੀਂ ਆਂਡੇ ਇਨੀ ਹਾਈ ਡੋਸ ਦੇ ਵਿੱਚ ਭੰਗ ਪਿਆਤੀ ਹੈ ਜਿਹੜਾ ਬੰਦਾ ਇਸ ਚੀਜ਼ ਦਾ ਸੇਵਨ ਕਰਦਾ ਭਰਾ ਜੀ ਨੂੰ ਰੰਗ ਰੂਪ ਨਹੀਂ ਆਉਂਦਾ ਹੂੰ ਜਾਰਾ ਤਰ ਜਿਹੜੇ ਲੋਕ ਦਾ ਸੇਵਨ ਕਰ ਰਹੇ ਨੇ ਉਹਨਾਂ ਨੂੰ ਦਾੜੀਆਂ ਨਹੀਂ ਆ ਰਹੀਆਂ ਹੂੰ ਜਿਹੜੀ ਦਾੜੀ ਆ ਦਾੜਾ ਜਿਹੜਾ ਇਹ ਟੈਸਟੋਸਟੇਰੋਨ ਦਾ ਇਹ ਨਿਸ਼ਾਨੀ ਹੈ ਟੈਸਟੋਸਟੇਰੋਨ ਦੀ ਤੁਹਾਡੇ ਅੰਦਰ ਕਿੰਨੀ ਕੁ ਮਰਦਾਨਗੀ ਹੈ ਜੇ ਤੁਹਾਡੇ ਅੰਦਰ ਟੈਸਟੋਸਟੇਰੋਨ ਘਟਾ ਤੁਹਾਨੂੰ ਦਾੜੀ ਘਟੋਗੇ ਮੁੰਡੇ ਕਿਨੇ ਖੋਦੇ ਹੋਗੇ ਜਿਹੜਾ ਜ਼ਿਆਦਾ ਇਸਤੇਮਾਲ ਕਰਨੀ ਚਾਹੀਦਾ ਉਹ ਜ਼ਿਆਦਾ ਖੋਦੇ ਨੇ ਇਨੀ ਨਹੀਂ ਨਾ ਦਾੜੀਆਂ ਆ ਰਹੀਆਂ ਸਾਰੇ ਸਾਰੇ ਉਮਰਾਂ ਬੀਤ ਗਈਆਂ ਜਿਹੜੇ ਪੰਗ ਪੀ ਰਹੇ ਨੇ ਤੁਸੀਂ ਕਹਿੰਦੇ ਮਰਦਾਨਗੀ ਖਤਮ ਹੋ ਰਹੀ ਹੋਣਾ ਬਿਲਕੁਲ ਟੈਸਟੋਸਟ ਖਤਮ ਕਰਕੇ ਰੱਖ ਦਿੰਦਾ ਫਿਰ ਗੱਲ ਕਰਦੇ ਆ ਫੀਮ ਜੋ ਘਰ ਘਰ ਦੇ ਵਿੱਚ ਪਹੁੰਚ ਆਤੀ ਆ ਹੁਣ ਡਾਕਟਰਾਂ ਨੇ ਵੈਦਾਂ ਨੇ ਹਕੀਮਾਂ ਨੇ ਰੌਲਾ ਪਾ ਪਾ ਕੇ ਹੈਰੋਇਨ ਮੋਰਫੀਨ ਪਾਪਵਰੀਨ ਇਹ ਜਿਹੜੇ ਹਾਰਡ ਕੈਮੀਕਲ ਨੇ ਨਾਨਸਿੰਥੈਟਿਕ ਹੂੰ ਇਹ ਸਿੰਥੈਟਿਕ ਵਰਜਨ ਤੋਂ ਨਿਕਲਦੇ ਨੇ اوਪੀਐਮ ਦੇ ਵਿੱਚੋਂ ਚਿੱਟਾ ਪਰ ਕਈ ਲੋਕ ਦਲੀਲ ਦਿੰਦੇ ਕਿ ਗੁਰੂ ਸਾਹਿਬ ਆਪਣੇ ਨਾਲ ਸ਼ਤਰਤਾ ਰੱਖਦੇ ਸੀਗੇ ਪਰ ਆਜੀ ਜਦੋਂ ਆਪਣਾ ਝੱਗਾ ਬਚਾਉਣਾ ਹੁੰਦਾ ਆਪਣਾ ਸਟੇਟਸ ਬਚਾਉਣਾ ਹੁੰਦਾ ਫਿਰ ਰੱਬ ਨੂੰ ਵੀ ਵਿੱਚ ਇਹ ਲਿਆਉਂਦੇ ਨੇ ਹੂੰ ਇਤਿਹਾਸ ਦੇ ਵਿੱਚ ਇੱਕ ਗ੍ਰੰਥ ਹੈ ਗੁਰੂ ਸਾਹਿਬ ਨੂੰ ਉਹਦੇ ਵਿੱਚ ਇਹ ਦਰਸਾਇਆ ਗਿਆ ਹੈ ਕਿ ਗੁਰੂ ਸਾਹਿਬ ਅਫੀਮ ਦੇ ਬਿਨਾਂ ਭੰਗ ਦੇ ਬਿਨਾਂ ਰਹਿ ਨਹੀਂ ਸਕਦੇ ਆਦੀ ਸੀ ਹੂੰ ਪ੍ਰਮਾਤਮਾ ਨੂੰ ਵੀ ਨਹੀਂ ਛੱਡਿਆ ਇਹਨਾਂ ਨੇ ਤੁਹਾਨੂੰ ਲੱਗਦਾ ਝੂਠ ਹੈ ਝੂਠ ਹੈ ਭਰਾ ਜੀ ਕਿਉਂਕਿ ਉਸੇ ਦਲੀਲ ਦੇ ਉੱਤੇ ਪ੍ਰਮੋਟ ਕੀਤਾ ਜਾ ਰਿਹਾ ਜਿਹੜੇ ਅੰਗ ਨੇ ਉਹਦੇ ਉਹ ਪੜਦੇ ਨਹੀਂ ਸੰਗਤ ਦੇ ਵਿੱਚ ਤਾਂ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਸੱਚ ਲੱਗੇ ਸਿੱਖੀ ਗੁਮਰਾਹ ਹੋ ਰਹੀ ਹੈ ਬਿਲਕੁਲ ਬਹੁਤ ਤਕੜੀ ਸਾਜ਼ਿਸ਼ ਹੈ ਕਿਸੇ ਖਤਮ ਕਰ ਦੇਣਗੇ ਲੋਕਾਂ ਦੀ ਕਿਸਤੀ ਸਾਜ਼ਿਸ਼ ਹੈ ਭਰਾ ਜੀ ਜਿਹੜੇ ਸਿੱਖੀ ਨੂੰ ਖਤਮ